ਬਾਈ ਕਹਿੰਦਾ ਨਾ ਵੀਡੀਓ ਔਨ ਕਰਕੇ ਰੱਖਿਓ ਮੱਲੋ, ਇੱਕ ਸਰਪ੍ਰਾਈਜ਼ ਆਉਣ ਵਾਲਾ। ਹੁਣ ਇਹ ਸਰਪ੍ਰਾਈਜ਼ ਕੀ ਆ, ਕੀ ਲਿਆਏ ਆ ਇਹ? ਇਹ ਕੀ ਲੱਦੀ ਆਉਂਦੇ ਆ? ਓਏ ਹੋਏ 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 ਹੋਏ, ਓਏ ਹੋਏ ਹੋਏ ਹੋਏ, ਮੱਲੋ ਆ ਕੀ ਆ ਗਿਆ? ਇਹ ਕੀ ਲਿਆਂਦਾ? ਇਹ ਕਿੱਥੋਂ ਲਿਆਂਦਾ? ਆਹ ਦੇਖੋ ਵੱਲੋਂ ਟਰੈਕਟਰ ਲਿਆਂਦਾ ਓਏ, ਬਾਈ ਨੇ ਤਾਂ ਕਮਾਲ ਕਰਤੀ। ਇਹ ਕਿੱਥੋਂ ਲਿਆਂਦਾ ਦੇਵਤਾ?
ਇਹ ਲਿਆਂਦਾ ਦੇਵਤਾ ਬੜਬਰ ਤੋਂ।
ਨਹੀਂ, ਇਹ ਆਪਣੇ ਕੀ ਕੰਮ ਆ, ਇਹ ਕਾਹਤੋਂ ਲਿਆਂਦਾ?
ਇਹ ਯਾਰ ਆਪਣੇ ਕੰਮ ਬਹੁਤ ਆਊਗਾ ਜਿਹੜੇ ਹਿਸਾਬ ਨਾਲ ਅਗਲੇ ਨੇ ਦਿੱਤਾ।
ਹਾਂ, ਅਹਾਂ, ਨਹੀਂ ਕਿੱਥੋਂ,
ਇਹਦੀ ਬਹੁਤ ਚੰਗੀ ਸਟੋਰੀ ਆ ਟਰੈਕਟਰ ਦੀ ਇਹਦੀ।
ਕੀ ਕੀ ਸਟੋਰੀ ਆ ਬਾਈ ਇਹਦੀ?
ਇਹ ਯਾਰ ਟਰੈਕਟਰ ਨਾ ਬੜਬਰ ਜਿਹੜੇ ਭਰਾ ਦਾ ਸੀਗਾ ਅਸਲ, ਜਿਹੜਾ ਇਹਦਾ ਅਸਲ ਮਾਲਕ ਸੀ, ਉਹ ਬੰਦੇ ਦਾ ਵਿਆਹ ਨਹੀਂ ਉਹਨੇ ਕਰਾਇਆ ਸੀਗਾ।
ਹਾਂ, ਅੱਛਾ, ਮਤਲਬ ਹਾਂ ਠੀਕ ਆ,
ਹਾਂ, ਉਹ ਇਹਦੇ ਨਾਲ ਕਮਾਈ ਕਮੂਈ ਕਰਦਾ ਰਿਹਾ ਟਰੈਕਟਰ ਨਾਲ, ਕਿਰਾਇਆ ਕਰੂਇਆ ਲਾਉਂਦਾ ਸੀ, ਵਧੀਆ ਐ ਰੱਖਿਆ ਸੀ ਪੁੱਤਾਂ ਵਾਂਗੂ ਉਹਦਾ।
ਹਾਂ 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 ਹਾਂ
ਹੁਣ ਤੂੰ ਦੇਖ ਲੈ ਵੀ ਜਦੋਂ ਬੰਦਾ ਇਕੱਲਾ ਹੋਵੇ, ਬਾਲ ਬੱਚਾ ਨਾ ਹੋਵੇ, ਫੇਰ ਉਹਨੂੰ ਇਹਦਾ ਆਸਰਾ ਹੀ ਸੀ।
ਹਾਂ ਹਾਂ
ਇਹ ਉਹਦੇ ਘਰੇ ਖੜਾ ਸੀ ਤੇ ਉਹਦੇ ਭਰਾ ਵੀ ਆ, ਤੇ ਉਹਨੇ ਆਪਦੇ ਭਰਾਵਾਂ ਨੂੰ ਆਖਿਆ ਵੀ ਜਿੰਨਾ ਚਿਰ ਮੈਂ ਜਿਉਣਾ ਓਨਾ ਚਿਰ ਇਹ ਐਂ ਖੜਾ ਰਵੇ ਤੇ ਮੇਰੇ ਮਗਰੇ ਮਗਰੋਂ ਕਵਾੜਗੇ ਨੂੰ ਨਾ ਦਿਓ, ਕਿਸੇ ਚੰਗੇ ਕਦਰਦਾਨ ਬੰਦੇ ਨੂੰ ਦੇ ਦਿਓ।
ਹਾਂ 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 ਹਾਂ, ਅੱਛਾ,
ਹਾਂ, ਜਿਵੇਂ ਜਿਹੜਾ ਮੇਰਾ ਨਾਂ ਹੀ ਰਵੇ ਵੀ ਯਾਰ ਲੋਕਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਆਹ ਟਰੈਕਟਰ ਯਾਰ ਬੜਬਰ ਵਾਲੇ ਫਲਾਨੇ ਬੰਦੇ ਕੋਲੇ ਹੁੰਦਾ, ਵੀ ਕਵਾੜਗੇ ਨੇ ਤਾਂ ਵੱਢ ਦੇਣਾ, ਖਿਲਾਰ ਦੇਣਾ।
ਹਾਂ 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 ਹਾਂ
ਉਹਨਾਂ ਦਾ ਵੀ ਇਹੋ ਜਿਹੇ ਬੰਦੇ ਨਾਂ ਵਾਲੇ, ਜਿਹੜੇ ਬੰਦੇ ਦਾ ਨਾਂ ਹੋਵੇ ਉਹਨੂੰ ਦੇ ਦਿਓ
ਹਾਂ, ਵੀ ਮੇਰਾ ਨਾਂ ਚੱਲਦਾ ਰਵੇ।
ਵੀ ਮੇਰਾ ਨਾਂ ਚੱਲਦਾ ਰਹਿ ਜੂ।
ਕਿ ਉਹ ਜਿਵੇਂ ਆਪਾਂ ਕਹਿ ਲਈਏ ਵੀ ਆਪਾਂ ਪੁੱਤਾਂ ਧੀਆਂ ਨੂੰ ਜਾਇਦਾਦ ਦੇ ਕੇ ਜਾਂਦੇ ਆ, ਉਹਦਾ ਇਹ ਪੁੱਤ ਧੀ ਆ।
ਉਹਦਾ ਇਹ ਪੁੱਤ ਸੀ ਆ। ਉਹ ਕਹਿੰਦੇ ਇਹਨੂੰ ਦੇਂਦਾ ਰਹਿੰਦਾ ਹੁੰਦਾ ਸੀ, ਨਾਲੇ ਖੜਾ ਉਹਦੇ ਸਾਹਮਣੇ ਐ ਗਲਦਾ ਸੀ, ਇਹਦੇ ਨਾਲ ਮਸ਼ੀਨ ਸੀ, ਇਹਦੇ ਨਾਲ ਹਲ ਸੀ ਇਹਦੇ, ਉਹ ਉੱਥੇ ਫਿਰ ਕਵਾੜਗੇ ਨੂੰ ਦੇ ਆਂਦੇ ਇਹਦੇ ਨਾਲ ਜਿਹੜੇ ਹਲ ਤੇ ਮਸ਼ੀਨ ਸੀ।
ਹਾਂ, ਹੂੰ, ਹਾਂ ਹਾਂ, ਅੱਛਾ, ਹਾਂ
ਤੇ ਇਹ ਫਿਰ ਉਹਦੇ ਮੁਤਾਬਕ ਉਹਨਾਂ ਬੰਦਿਆਂ ਨੇ ਹੁਣ ਆਪਾਂ ਨੂੰ ਦਿੱਤਾ ਤੇ ਆਪਾਂ ਕਰਨਾ ਤਿਆਰ।
ਹਾਂ, ਹੂੰ। ਆਪਾਂ ਫਿਰ ਯਾਰ ਉਹ ਬੰਦੇ ਦੀ ਫੋਟੋ ਨਾ ਮੰਗਾਈਏ ਵੀ ਜਦੋਂ ਆਪਾਂ ਤਿਆਰ ਤੂਰ ਕਰਾਇਆ ਫਿਰ ਆਪਾਂ ਉਹ ਫੋਟੋ ਲਾਵਾਂਗੇ ਵੀ ਇਹ ਉਹ ਬੰਦੇ ਦਾ ਪੁੱਤ ਆ, ਹਨਾ?
ਹਾਂ, ਸਹੀ ਗੱਲ। ਉਹਦੀ ਰੂਹ ਨੂੰ ਫੇਰ ਸਕੂਨ ਮਿਲਣਾ ਜਦੋਂ ਇਹ ਦੁਬਾਰਾ ਤਿਆਰ ਹੋ ਕੇ ਬਾਹਣ 'ਚ ਚੱਲਿਆ।
ਹਾਂ ਯਾਰ ਸਹੀ ਗੱਲ ਆ।
ਹਾਂ, ਇਹ ਵਧੀਆ, ਉਹ ਆਂਦੇ ਉਹਦੇ ਭਰਾ ਆਂਦੇ ਵਧੀਆ ਠੀਕ ਆ, ਇਹਨੂੰ ਕੁਛ ਨਹੀਂ ਹੋਇਆ, ਬਸ ਇਹ ਚੱਲਦਾ ਹੀ ਖੜਿਆਤਾ ਸੀਗਾ।
ਨਹੀਂ ਸਹੀ ਨਹੀਂ। ਹੂੰ,
ਜਦੋਂ ਉਹ ਤੋਂ ਕੰਮ ਕੁੰਮ ਹੋਣੋਂ ਹਟ ਗਿਆ ਤੇ ਉਹਨੇ ਇਹ ਆਪਦਾ ਖੜਿਆਤਾ ਸੀ, ਤੇ ਉਹਦੇ ਭਰਾ ਵਧੀਆ ਉਹਦੇ ਨਾਲ ਰੱਖਦੇ ਸੀ ਮੋਹ ਪਿਆਰ, ਤੇ
ਅੱਛਾ, ਹਾਂ ਹਾਂ ਯਾਰ ਬਾਈ ਸਮਾਨ ਸਾਰਾ ਨਾਲ ਆ ਯਾਰ, ਮੈਂ ਤਾਂ ਹੈਰਾਨ ਆ।
ਸਾਰਾ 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 ਸਮਾਨ ਨਾਲ ਆ ਸਾਰਾ।
ਦੇਖ ਲੈ ਲੈ ਆਹ ਦੇਖ ਯਾਰ, ਲੈ ਇਹ ਆ ਦੇਖ ਆ ਹੁੱਕ ਯਾਰ, ਬੰਦਿਆਂ ਨੇ ਇੱਕ ਤੈਨੂੰ ਮੈਂ ਗੱਲ ਦੱਸਦਾ ਵੀ ਉਹਦੇ ਭਾਈਆਂ ਨੇ ਭਾਵੇਂ ਦੇਤਾ, ਪਰ ਚੀਜ਼ ਦੇਖ ਲੈ, ਕੋਈ ਨੀਤ ਨਹੀਂ ਆ ਰੱਖ ਲੈ।
ਹਰ ਇੱਕ ਚੀਜ਼ ਦਿੱਤੀ ਯਾਰ। ਤੂੰ ਇਹ ਦੇਖ ਲੈ, ਪਿੰਨਾਂ ਵੀ ਆ ਗੁੱਲਿਆਂ ਦੇ ਥੱਲੇ।
ਡੰਡਾ ਆ ਗੁੱਲਿਆਂ ਥੱਲੇ ਪਿੰਨਾਂ ਵੀ ਆ ਦੇਖ, ਹਨਾ?
ਹਾਂ, ਡਰਾਈਵਰ ਵੀ ਆ ਨਾਲ।
ਆ ਦੇਖ ਡਰਾਈਵਰ ਵੀ ਆ ਪ੍ਰੀਤ, ਲੈ,
ਤੇ ਨਹੀਂ ਅਗਲਾ ਡੰਡਾ ਡਰਾਈਵਰ, ਅਗਲਾ ਕਹਿੰਦਾ ਜਿਹੜਾ ਸਮਾਨ ਕਬਾੜੀਏ ਨੂੰ ਵੇਚਣ ਵਾਲਾ ਉਹ ਐਂ ਵੇਚ ਲਗੇ, ਪਰ ਨਹੀਂ, ਉਹਨਾਂ ਨੇ ਇਹ ਕੰਮ ਕੀਤਾ ਹੀ ਨਹੀਂ।
ਹਨਾ? ਹੂੰ ਹੂੰ
ਲਾਈਟਾਂ, ਹਾਰਨ, ਕੁੱਲ ਚੀਜ਼ ਆ ਵੀ ਇਹ ਜੇ ਆਪਾਂ ਕਹਿ ਦਈਏ ਵੀ ਆਹ ਇੱਥੇ ਵੀ ਆਹ ਹਾਰਨ ਵੀ ਲੱਗਿਆ ਵੈਲ ਹੈਂ।
ਹਾਂ ਹਾਂ, ਵੇਖ ਲਾ ਯਾਰ ਵੀ ਉਹਨਾਂ ਨੇ ਕੁਛ ਨਹੀਂ ਲਾਇਆ ਹਨਾ, ਚੰਗੇ ਬੰਦੇ ਸੀਗੇ ਯਾਰ।
ਹਾਂ, ਆਹ ਢੱਕਣ ਟੈਂਕੀ ਵਾਲਾ, ਤੇ ਨਹੀਂ ਇਹੋ ਜਿਹੇ ਢੱਕਣ ਢੁੱਕਣ ਤਾਂ ਥਿਆਉਂਦੇ ਨਹੀਂ ਹੁੰਦੇ।
ਹਾਂ ਲੈ, ਹਾਂ ਹਾਂ
ਇੱਕ ਚੀਜ਼ ਮੈਨੂੰ ਇਹਦੀ ਬਹੁਤ ਵਧੀਆ ਲੱਗੀ, ਜਿਵੇਂ ਆਹ ਏਅਰ ਕਲੀਨਰ ਆ, ਸਾਰੇ ਟਰੈਕਟਰਾਂ ਦੇ ਉੱਤੇ ਹੁੰਦਾ ਕੱਚ ਦਾ ਗਲਾਸ ਜਿਹਾ, ਇਹਦੇ ਵੀ ਉਹੋ ਚੀਜ਼ ਹੀ ਆ, ਪਰ ਇਹਦੇ ਵੇਖ ਉਦੋਂ ਕੰਪਨੀ ਨੇ ਕਿੱਡੀ ਵੱਖਰੀ ਚੀਜ਼ ਲਾਈ।
ਹਾਂ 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 ਹਾਂ,
ਤੈਨੂੰ ਦਿਖਾਉਣਾ ਯਾਰ, ਸਿਰਾ ਹੀ ਆ, ਐਂਡ ਹੀ ਆ।
ਕਦ ਹੋ ਗਈ ਇੰਨਾ
ਇਹ ਆਹ ਦੇਖ ਪੱਖਾ ਬਈ, ਜਿਹੜੀ ਮਿੱਟੀ ਆਉਂਦੀ ਆ ਇਹ ਐਂ ਘੁੰਮਦਾ ਹਵਾ ਨਾਲ, ਹਵਾ ਨਾਲ ਘੁੰਮਦਾ ਇਹ।
ਹਵਾ ਖਿੱਚੂਗਾ।
ਜਦੋਂ ਟਰੈਕਟਰ ਚੱਲੂਗਾ ਇਹ ਹਵਾ ਨਾਲ ਘੁੰਮੂਗਾ, ਇਹ ਆਹ ਜਾਲੀ ਨੂੰ ਬੰਦ ਨਹੀਂ ਹੋਣ ਦੇਊਗਾ।
ਹਾਂ
ਵੀ ਜਿਵੇਂ ਤੂੜੀ ਤਾੜੀ ਨਾਲ ਇੱਥੋਂ ਜਾਲੀ ਬੰਦ ਹੋ ਗਈ ਨੂੰ ਸਾਹ ਔਖਾ ਹੋਣ ਲੱਗ ਗਿਆ।
ਹੂੰ ਹਾਂ
ਇਹ ਬਾਬੇ ਉਦੋਂ ਵੇਖ ਕਿੱਡੀ ਤਕਨੀਕ ਸੀ, ਹੁਣ ਹੈ ਨਹੀਂ।
ਹਾਂ
ਹੁਣ ਮਿੱਟੀ ਨਾਲ ਗਲਾਸ ਜੇ ਬੰਦ ਹੋ ਜਾਂਦੇ ਆਪਣੇ।
ਹਾਂ, ਇਹ ਸ਼ਾਇਦ 65 ਖਮੀ 66 ਮਾਡਲ ਹੈ।
65-66 ਮਾਡਲ ਆ ਵੀ ਵੇਖ ਉਹਨਾਂ ਦੀ ਤਕਨੀਕ ਦੇਖ ਯਾਰ, ਉਹ ਟਾਈਮ ਦੇ ਵਿੱਚ ਇਹ ਚੇਂਜਰ ਆ। ਲੈ ਸਾਰੇ ਗੇਅਰਾਂ 'ਚ ਹੀ ਮਗਰ ਨੂੰ ਭੱਜਦਾ ਪੁੱਤਾਂ ਦਾ, ਦੇਖੀ ਦਾ ਜਾਈ ਜਦੋਂ ਸਟਾਰਟ ਹੋ ਗਿਆ ਮੈਂ ਇਹਦੀਆਂ ਨੇਰੀਆਂ ਠਾਉਂਦਾ।
ਹਾਂ, ਇਹ ਅੱਛੇ
ਹਾਂ, ਚੱਲਦਾ ਦੇਖੀ ਤੇ ਇਹਦੇ ਨਾਲ ਕੱਦੂ ਕਰਨਾ, ਇਹ ਤਾਂ ਯਾਰ ਤੂੰ ਨਜ਼ਾਰਾ ਦੇਖੀ ਦਿਆ ਕਰਦਾ ਜਦੋਂ ਆਹ ਰੇਸ ਆ ਇਹਦੀ।
ਕੱਦੂ ਇਹਦੇ ਨਾਲ ਕਰਨਾ ਸੀ। ਹਾਂ ਹਾਂ
ਤੇ ਇਹ ਆਇਆ ਸਟੀਅਰਿੰਗ ਨਾਲ ਢਿੱਡ ਲੱਗ ਜਾਂਦਾ ਇਹਦਾ, ਕੋਈ ਹੱਥ ਪਾਉਣ ਦੀ ਲੋੜ ਨਹੀਂ, ਇਹਦਾ ਰੇਸ ਤੇ ਮਾਰ ਕੇ ਮੁੱਕੀ ਅੱਗਾ ਚੱਕਿਆ ਕਰੂ ਇਹ, ਮੈਨੂੰ ਇੰਨਾ ਯਕੀਨ ਆ ਇਹਦਾ।
ਹਾਂ, ਕਿੜ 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 ਕਰਕੇ ਹਨਾ।
ਯਾਰ ਕੁੱਲ ਚੀਜ਼ ਆ, ਕਟੌਟ ਕਟਾਟ ਹੀਟਰ ਹੈ, ਆ ਮੀਟਰ
ਇਹ ਮਤਲਬ ਜਦੋਂ ਬਜ਼ੁਰਗ ਹੋ ਗਿਆ ਉਹ, ਫਿਰ ਉਹ 15 20 22 ਸਾਲ ਖੜਾ ਰਿਹਾ ਹੈ ਬਾਈ।
ਖੜਾ ਰਿਹਾ। ਪਹਿਲਾਂ ਉਹਨੇ ਹੜੰਬੇ ਤੇ ਬਹੁਤ ਚਲਾਇਆ, ਹੜੰਬੇ ਤੇ ਬਹੁਤ ਚਲਾਇਆ, ਉਹਦੇ ਪਿੰਡ ਦੇ ਬੰਦੇ ਦੱਸਦੇ ਸੀ, ਕਹਿੰਦੇ ਹੜੰਬੇ ਹੜੁੰਬੇ ਤੇ ਬਹੁਤ ਚਲਾਇਆ।
ਅੱਛਾ, ਹੜੰਬੇ ਤੇ ਬਹੁਤ ਚਲਾਇਆ। ਹਾਂ ਹਾਂ
ਫਿਰ ਮੁੜ ਕੇ ਉਹਨੇ ਚੱਲਦਾ ਹੀ ਖੜਿਆਤਾ ਇਹ,
ਹੂੰ
ਤੇ ਚੱਲਦਾ ਖੜਿਆਤਾ।
ਹੂੰ
ਤੇ ਜਿੰਨਾ ਚਿਰ ਉਹ ਬੰਦਾ ਰਿਹਾ ਇਹ ਦੁਨੀਆ ਤੇ, ਉਹਨਾਂ ਟਾਈਮ ਉਹਦੇ ਸਾਹਮਣੇ ਖੜਾ ਰਿਹਾ।
ਹਾਂ ਹਾਂ
ਉਦੋਂ ਮਗਰੋਂ ਉਹਦੇ ਭਰਾਵਾਂ ਨੇ ਵੀ ਕਦਰਦਾਨ ਬੰਦੇ ਨਾਲ ਹੀ ਫਿਰ ਸੰਪਰਕ ਕੀਤਾ ਵੀ ਭਾਈ ਇਹ ਹੁਣ ਉਹ ਬੰਦੇ ਨੂੰ ਦੇ ਗਏ,
ਹੂੰ ਹੂੰ ਇਹ ਹੁਣ ਬਣੂਗਾ, ਮਤਲਬ ਇਹ ਬਣ ਕੇ ਚੱਲੂਗਾ ਹੈਂ।
ਚੱਲੂਗਾ ਜੀ ਚੱਲੂਗਾ। ਕੇਰਾਂ ਇਹ ਆਈਂ ਚਲਾ ਲੈਣਾ, ਇਹ ਸਾਲ ਚਲਾ ਕੇ ਆਈ ਫੇਰ ਇਹਨੂੰ ਰੰਗ ਕਰਾਵਾਂਗੇ।
ਹਾਂ ਹਾਂ, ਚੱਲ ਠੀਕ ਆ, ਐਂ ਕਰਦੇ ਆ।
ਹਾਂ, ਕੇਰਾਂ ਇਹਨੂੰ ਆਈ ਸਟਾਰਟ ਕਰ ਲੈਣਾ,
ਇਹ ਫਿਰ ਮਿਸਤਰੀ ਭਾਲੀਏ, ਕਿਹਦੇ ਕੋਲੇ ਲੈ ਕੇ ਚੱਲੀਏ? ਗਾਲੇ ਕੋਲੇ ਲੈ ਕੇ ਚੱਲੀਏ,
ਇਹਨੂੰ ਗਾਲੇ ਕੋਲੇ ਲੈ ਕੇ ਚੱਲਦੇ ਆਂ।
ਸੂਰ ਵਾਲੇ ਕੋਲੇ, ਹਨਾ?
ਪਰ ਮੈਨੂੰ ਇੰਨਾ ਯਕੀਨ ਆ, ਜੇ ਮੈਂ ਇਹਨੂੰ ਸਟਾਰਟ ਕਰਨਾ ਹੋਵੇ ਤੇ ਮੈਂ ਇਹਨੂੰ 2 ਘੰਟਿਆਂ 'ਚ ਸਟਾਰਟ ਕਰ, ਇਹ ਗਾਰੰਟੀ ਹੈ,
ਹਾਂ, ਕਰ ਫਰੀਦ ਕਰ ਤਾਂ ਦੇ
2 ਘੰਟਿਆਂ 'ਚ ਸਟਾਰਟ ਕਰ ਦੇਣਾ।
ਕਿਹੜਾ ਬਾਈ, ਤੈਨੂੰ ਚੇਤਾ ਇੱਕ ਆਪਣੇ ਇੰਜਣ ਸੀਗਾ ਆਪਾਂ ਲਿਆਂਦੇ।
ਇੰਜਣ ਖੋਲ ਲਿਆ, ਸਮਾਨ ਲਿਆਂਦਾ ਉਹਦਾ ਸਾਰਾ, ਕਰੈਂਕਾਂ ਸਰੈਂਕਾਂ, ਮੁੜ ਕੇ ਪੰਜਾਂ ਨਹੀਂ, ਫਿਰ ਉਵੇਂ ਹੀ ਚਕਾਤਾ।
ਹਾਂ,
ਪਰ ਇਹ ਸਟਾਰਟ ਕਰ ਦੂੰ ਮੈਂ।
ਯਾਰ ਆਹ ਦੇਖੀ, ਆਹ ਦੇਖੀ ਬਾਈ, ਜਿਵੇਂ ਹਨਾ।
ਇਹ ਜਿਹੜਾ ਜਿਵੇਂ ਜਹਾਜ਼ ਦੇ ਨਹੀਂ ਪੱਖੇ, ਜਹਾਜ਼ ਦੇ ਇੰਜਣ ਨਹੀਂ ਹੁੰਦੇ ਫਰਾਂ ਕੋਲੇ, ਇਹ ਅਸਲ ਦੇ ਵਿੱਚ ਨੋਟ ਕਰਨ ਵਾਲੀ ਚੀਜ਼ ਆ। ਇਹ ਉਹ ਚੀਜ਼ ਉਦੋਂ ਦੀ ਬਣੀ ਵੀ ਆ ਇਹ।
ਉਵੇਂ ਏਅਰ ਕੂਲਰ ਆ ਹਨਾ।
ਜਿਵੇਂ ਹੁਣ ਕੁਆਟਰ ਜੈਟ ਜਿਹੜੇ ਕਹਿੰਦੇ ਇੰਜਣ ਆਉਂਦੇ ਆ, ਜਿਹੜੇ ਇੰਜਣ ਆਉਂਦੇ ਆ ਹੁਣ ਉਹ ਆਈਂ ਆਉਂਦੇ ਆ ਨਾ ਟਰੈਕਟਰਾਂ ਦੇ, ਕਿਹੜੇ ਕਹਿੰਦੇ ਆ ਉਹ, ਕਿਹੜਾ ਇੰਜਣ ਕਹਿੰਦੇ ਆ ਉਹ।
ਹਾਂ, ਇਹ ਪੁੱਤ ਦੀ ਨਾ ਐ ਹਵਾ ਇਕੱਠੀ ਕਰਕੇ ਐ ਹਵਾ ਇੰਜਨ ਤੇ ਮਾਰਦਾ, ਦੇਖ ਲੈ ਇਹਨੂੰ ਪਾਣੀ।
ਹਾਂ, ਐਕਸਟਰਾ ਇੱਥੇ ਪੱਖਾ ਵੀ ਆ ਉਹਦਾ ਹੜੰਬੇ ਤੇ ਚੱਲਦਾ ਕਰਕੇ ਉਹਦਾ ਅੱਡ ਵੀ ਲਾਇਆ ਵਾ ਸੀ ਅੰਦਰ ਦਾ ਆਹ ਪੱਖਾ ਇੱਥੇ ਪੱਖਾ।
ਨਹੀਂ ਨਹੀਂ, ਇਹੀ ਪੱਖਾ ਸਿੱਟਦਾ ਹੋਊ।
ਨਹੀਂ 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 ਨਹੀਂ, ਪੱਖਾ ਤਾਂ ਇਹਦੇ ਵਿੱਚ ਹੀ ਹੁੰਦਾ, ਇਹਦੇ ਤਾਂ ਵਿੱਚ ਹੀ ਹੁੰਦਾ ਆ, ਤਾਂ ਉਹਨੇ ਐਕਸਟਰਾ ਲਾਤਾ।
ਅੱਛਾ ਅੱਛਾ, ਵੱਖਰਾ ਲਾਇਆ ਵਾ।
ਹਾਂ ਵੀ ਇੱਕ ਤਾਂ ਮਿੱਟੀ ਮੁੱਟੀ, ਮਿੱਟੀ ਘੱਟੇ ਦਾ ਤਾਂ ਹੈ ਨਹੀਂ, ਇਹਨੇ ਤਾਂ ਉੱਤੇ ਹਵਾ ਹੀ ਸਿੱਟਣੀ ਹੈੱਡ ਤੇ।
ਹਾਂ ਹਾਂ।
ਤੇ ਬਸ ਇਹਦਾ ਆਹ ਇੱਕ ਡੈਨਬੋ ਮੈਸ ਤੇ ਇੱਕ ਇਹਦੀ ਸੈਲਫ ਆ।
ਤੇ ਯਾਰ ਜੇ ਬਈ ਇਹਦੇ ਮੈਂ ਕਹਿੰਦਾ ਆਪਾਂ ਫਰ ਲਵਾ ਲਈਏ ਇਹਨੂੰ ਤਾਂ ਮੈਂ ਤਾਂ ਕਹਿੰਦਾ ਉੜਦਾ ਕਰ ਲਾਂਗੇ।
ਇਹ ਉੱਡੂ, ਇਹ ਕਰੜਾ ਕਰਕੇ ਛੱਡਣਾ ਹੋਵੇ ਨਾ ਕਿਤੇ ਪੂਰੀ ਰੇਸ ਦੇ ਕੇ ਕਲੱਚ ਤੇ ਘਰ ਟੱਪ ਜੂ।
ਹੈਂ ਹੈਂ ਹਾਂ। ਤੇ ਆਪਾਂ ਯਾਰ ਐਉਂ ਕਰਗੇ, ਜੇ ਆਪਾਂ 855 ਨਾਲ ਇਹਦਾ ਕਿਸੇ ਦਿਨ ਟੋਚਨ ਪਾ ਕੇ ਦੇਖ ਗਏ।
ਟੋਚਨ ਪਾਵਾਂਗੇ ਇਹਦਾ, ਦੇਖਾਂਗੇ ਇਹਦਾ ਜ਼ੋਰ ਤਾਂ ਦੇਖਣਾ ਇਹਦਾ ਪੁੱਤਾਂ ਦੇ ਦਾ, ਭਾਵੇਂ ਕੋ ਟੁੱਟ ਹੀ ਜਾਵੇ।
ਦੁਬਾਰਾ ਦੁਬਾਰਾ ਕਰਾਉਣੇ।
ਦੁਬਾਰਾ ਫੇਰ ਗਾਲੇ ਕੋਲੇ ਚੱਲ ਬਈ ਹੈਂ। ਤੇ ਹੁਣ ਗਾਲੇ ਨੂੰ ਇਹ ਗੱਲ ਕਹਿ ਦੇਣੀ ਵੀ ਅਸੀਂ ਪਾਉਣਾ ਇਹਦਾ ਟੋਚਨ 855 ਨਾ, ਤੇ ਹੁਣ ਇਹਦਾ ਸਮਾਨ ਸਮੂਨ ਤੂੰ ਉਸ ਹਿਸਾਬ ਨਾਲ ਪਾਈ ਭਾਈ।
ਹਾਂ ਯਾਰ ਟੂਪਾਂ ਟਾਪਾਂ ਰੱਖੀਆਂ ਮੈਂ।
ਮੈਂ
ਓਏ ਇੱਕ ਆਹ ਦੇਖ ਯਾਰ ਪ੍ਰੀਤ, ਓਏ ਪ੍ਰੀਤ ਉਰੇ ਕਰ, ਉਰੇ ਕਰ, ਉਰੇ ਕਰ ਯਾਰ।
ਮੂਹਰਲੇ ਟਾਇਰਾਂ ਦੀਆਂ ਟੂਪਾਂ, ਓਏ ਆ ਤਾਂ ਗੇਰ ਹੀ ਬਾਲੇ ਆ ਓਏ ਇਹਦੇ ਤਾਂ ਇੱਥੇ ਹੈਂ।
ਮੈਂ ਤੈਨੂੰ ਐਂ ਕਹਿਣਾ ਵੀ ਯਾਰ ਇਹ ਬੰਦੇ ਕਿਸੇ ਜਹਾਜ਼ ਵਾਲੇ ਤੋਂ ਸਿੱਖਣਾ ਪਊ ਇਹ।
ਹਾਂ ਲੈ, ਆਹ ਲੀਵਰ, ਆਹ ਲੀਵਰ, ਆਹ ਲੀਵਰ, ਆਹ ਲੀਵਰ, ਆਹ ਲੀਵਰ ਇੱਥੇ ਹੈਂ।
ਹਾਂ ਹਾਂ, ਪੰਜਾਂ ਸੱਤਾਂ ਦਾ ਤਾਂ ਹਜੇ ਡੂਡਣੀਆਂ ਜਿਹੀਆਂ ਲਈਆਂ ਹੋਈਆਂ ਤੇ।
ਤੇ ਆਹ ਦੇਖ ਤੂੰ ਇੱਥੇ ਡਿਸਟ੍ਰੀਬਿਊਟਰ ਲੈ ਕਿੱਡਾ ਦਿੱਤਾ ਉਦੋਂ ਟਰੈਕਟਰਾਂ ਦੇ ਹੁਣ ਆਉਣ ਲੱਗਾ। ਆਹਾ, ਲੈਫਟ ਵਾਲੀ ਟਰਾਲੀ ਵੀ ਪਾ ਸਕਦੇ ਆ ਆਪਾਂ ਇਹਦੇ ਮਗਰ।
ਹਾਂ
ਆਹ ਜਿਹੜਾ ਜੈਕ ਦਿੱਤਾ ਲੈਫਟ ਨੂੰ, ਆਹ ਜੈਕ ਦਿੱਤਾ ਵਾ ਲੈਫਟ ਨੂੰ ਅੱਡ।
ਆਹੋ ਯਾਰ, ਜਿਹੜੇ 1964 65 ਚ ਆਹ ਦੇਖ ਲੈ ਕਿੰਨਾ ਕੁਛ ਦਿੱਤਾ ਯਾਰ। ਹੈ
ਹਾਂ, ਤੇ ਹੁਣ ਵਾਲੇ ਡਿਸਟ੍ਰੀਬਿਊਟਰ ਲਾ ਕੇ ਕਹਿੰਦੇ ਸੀ ਨਵੀਂ ਤਕਨੀਕ ਕੱਢਤੀ।
ਨਵੀਂ ਤਕਨੀਕ ਕੱਢਤੀ।
ਤੇ ਇਹ ਚੇਂਜਰ ਜਦੋਂ ਆਇਆ ਨਾ ਅਰਜਨ ਦੇ ਵਿੱਚ, ਲੋਕ ਕਹਿੰਦੇ ਚੇਂਜਰ ਵਾਲਾ ਟਰੈਕਟਰ ਆ ਗਿਆ, ਲੈ ਇਹ ਕਦੋਂ ਦਾ ਆਇਆ ਵੇ ਹੈਂ।
ਇਹ ਚੇਂਜਰ ਚੇਂਜਰ
ਇਹਦਾ ਟਾਪ 'ਚ ਹੀ ਜਦੋਂ ਮਗਰ ਨੂੰ ਜਾਂਦਾ ਨਾ ਬਾਈ ਭਿੰਦਰ ਕੋਲੇ, ਜਿਹੜਾ ਗੋਲੀ ਵਾਂਗੂ ਜਾਂਦਾ ਇਹ।
ਸਾਰੇ ਗੇਅਰਾਂ 'ਚ ਬੈਕ, ਸਾਰਿਆਂ 'ਚ ਗਾਹਾਂ ਨੂੰ, ਤੇ ਲੈਫਟ ਥੱਲੇ ਨੂੰ ਵੀ ਜ਼ੋਰ ਲਾਉਂਦੀ ਤਾਂ ਨੂੰ ਵੀ।
ਹਾਂ, ਤਾਂ ਨੂੰ ਵੀ ਲਾਉਂਦੀ ਆ। ਮੰਨ ਲਓ ਜੇ ਖੁੱਬ ਖੱਬ ਜਾਵੇ ਤੇ ਥੱਲੇ ਨੂੰ ਹਲ ਹੁਲ ਪਾਏ ਆ।
ਹਾਂ ਹਾਂ
ਆਹ ਦੇਖ ਤੂੰ ਸੀਟ ਸੂਟ ਯਾਰ ਪੂਰੀ, ਐ ਨੀਗਾ ਕੋਈ ਕੱਚਾ ਕੰਮ ਨਹੀਂ, ਮਡਗਾੜ ਹੀ ਗਲੇ ਆ ਇਹਦੇ।
ਹਾਂ
ਲਾਈਟਾਂ ਦੇਖ ਯਾਰ, ਲਾਈਟਾਂ ਨਾਲ ਦੀਆਂ ਹੈਂ।
ਯਾਰ ਇਹ ਤਾਂ ਯਾਰ ਜਦੋਂ ਬੈਟਰੀ ਬੂਟਰੀ ਧਰੀ ਗਈ ਤੂੰ ਦੇਖੀ ਸਟਾਰਟ ਹੁੰਦਾ ਹਨਾ।
ਇਹਦਾ ਤੂੰ ਦੇਖੀ ਤੇ ਜਾਈਂ, ਮੈਂ ਕਰਨਾ ਪੂਲੇ ਨੂੰ ਸਿੱਧਾ ਕਰਨਾ ਜਦੋਂ ਐਨ ਤਿਆਰ ਹੋ ਗਿਆ।
ਪ੍ਰੀਤ ਦੇ ਨਾਨਕਿਆਂ ਨੂੰ।
ਪ੍ਰੀਤ ਦੇ ਨਾਨਕਿਆਂ ਨੂੰ ਜਾਣਾ ਇਹ। ਜਾਂ ਬਾਹਰ ਚ ਜਾ ਕੇ ਦਿੱਤੀ ਨਾ ਇੱਥੋਂ ਕਿੱਲੀ ਵਾਲੀ ਰੇਸ,
ਹਾਂ ਇਹ ਜਾਓ।
ਆ ਦਵਾ ਦਾ ਬਾਰ ਖੋਲ੍ਹਣਾ ਵੀ ਪ੍ਰਾਹੁਣਾ ਆ ਗਿਆ, ਪ੍ਰਾਹੁਣਾ ਆ ਗਿਆ, ਹੈਂ।
ਗੱਲ ਦੇ ਪ੍ਰੀਤ ਤੇਰੇ ਨਾਨਕੇ ਜਾਇਆ ਕਰੂਗਾ।
ਇਹਦਾ ਨਜ਼ਾਰਾ ਬਾਹਲਾ ਯਾਰ, ਤੂੰ ਦੇਖ ਇੱਥੇ ਢਿੱਡ ਨਾਲ ਸਟੀਅਰਿੰਗ ਲੱਗ ਗਿਆ, ਆਹ ਰੇਸ ਆ। ਲੈ ਬੰਦਾ ਐ ਹੱਥ ਛੱਡ ਕੇ ਚਲਾਈ ਜਾਊ ਐ ਐ, ਲੈ ਲੈ ਲੈ, ਹੈਂ। ਇਹ ਦਿੱਤਾ ਹੀ ਐ ਹਿਸਾਬ ਨਾਲ ਕੰਪਨੀ ਨੇ ਸਟੀਅਰਿੰਗ ਆ ਵੀ।
ਇੱਕ ਤੈਨੂੰ ਮੈਂ ਗੱਲ ਦੱਸਦਾ ਵੀ ਇੱਥੋਂ ਇਹ ਪਤਾ ਵੀ ਲੱਗਦਾ ਵੀ ਜਦੋਂ ਇਹ ਟਰੈਕਟਰ ਬਣੇ ਆ ਉਦੋਂ ਬੰਦੇ ਇਦੋਂ ਵੱਧ ਮੋਟੇ ਨਹੀਂ ਸੀ।
ਹਾਂ, ਬੰਦਿਆਂ ਦੇ ਮੋਟੇ ਨਹੀਂ ਸੀ, ਬੰਦਿਆਂ ਦੇ ਕੱਦ ਸੀ ਜਿਹੜੇ ਹੁਣ ਜਿਵੇਂ ਹੁਣ ਜੇ ਇਦੋਂ ਮਧਰਾ ਬੰਦਾ ਹੋਵੇ ਨਿੱਕੇ ਦੇ ਤਾਂ ਆਪਣੇ ਗਲ ਨਾਲ ਲੱਗਦਾ ਹੈਂ। ਵੀ ਬੰਦੇ ਕੱਦਾਵਾਰ ਸੀ, ਬੰਦੇ ਪਤਲੇ ਸੀ।
ਹਾਂ, ਪਤਲੇ ਸੀ।
ਹੁਣ ਟਰੈਕਟਰਾਂ ਦੀਆਂ ਸੀਟਾਂ ਕਾਹਤੋਂ ਮਗਰ, ਅਗਲਾ ਕਹਿੰਦਾ ਢਿੱਡਲ ਜੱਟ ਆ, ਹੈਂ।
ਹਾਂ ਹਾਂ, ਜਮਾ ਸਹੀ।
ਉਦੋਂ ਪਤਾ ਸੀ ਛਿੱਟੀ ਵਰਗੇ ਸਰੀਰ ਆ, ਲੋਹਾ ਹੀ ਹੁੰਦਾ ਸੀ।
ਤੇ ਇੱਕ ਗੱਲ ਤੂੰ ਦੇਖ, ਛਾਕਰ ਸ਼ੂਕਰ ਯਾਰ ਸੀਟ 'ਚ ਸਾਰਾ ਕੁਝ ਦਿੱਤਾ।
ਮੈਂ ਨਾ ਹਜੇ ਵੀ ਸ਼ਾਕਰ ਕੰਮ ਕਰਦਾ ਯਾਰ, ਹਜੇ ਵੀ, ਹੈਂ।
ਹਾਂ।
ਨਹੀਂ ਫੱਟੇ ਵਾਂਗੂ ਸੀਟ ਬਣ ਜਾਂਦੀ ਆ, ਅਕਸਰ ਕੰਮ ਲਿਆ ਯਾਰ ਬੰਦੇ ਨੇ।
ਹੂੰ ਹੂੰ, ਜਮਾ ਸਹੀ ਗੱਲ।
ਨਹੀਂ ਯਾਰ ਬਹੁਤ ਕੁਛ ਇਹਦਾ ਹੈਗਾ ਟਰੈਕਟਰ ਦਾ ਨਾਲ ਦਾ। ਤੂੰ ਦੇਖ, ਮੈਂ ਸਭ ਤੋਂ ਵੱਡੀ ਗੱਲ ਚਲਾਈ ਦੀ ਇੱਥੋਂ ਗਿਣਦਾ ਟਰੈਕਟਰ ਦੀ, ਆਹ ਪੈਰਦਾਨਾਂ ਤੇ ਘਾਸਾ ਨਹੀਂ ਪਿਆ।
ਹੂੰ ਹਾਂ ਹੂੰ, ਆਹੋ, ਆਹ ਪੈਡਲ ਜੇ ਉਵੇਂ ਪਏ ਆ।
ਪੈਡਲਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਵੀ ਟਰੈਕਟਰ ਤੁਹਾਡਾ ਕਿੰਨਾ ਕੁ ਚੱਲਿਆ ਵਿਆ, ਪੈਰਦਾਨਾਂ ਤੇ ਘਾਸਾ ਨਹੀਂ ਪਿਆ।
ਹਾਂ,
ਮਗਲੈਲ ਵੀ ਹੈਗਾ ਇਹ ਚ
ਤੇ ਆਪਣੇ ਮਹਿੰਦਰੇ ਦੇ ਜੇ ਤੈਨੂੰ ਪੈਡਲ ਦਿਖਾਵਾਂ, ਸਾਫ਼ ਹੋਏ ਪਏ ਆ ਜਮਾਂ।
ਚਾਚੂ।
ਨਹੀਂ ਇਹ ਗੁਰਮੀਤ ਸਾਫ਼ ਹੋਣ ਦਾ ਕਾਰਨ ਇੱਕ ਹੋਰ ਵੀ ਆ, ਪਹਿਲਾਂ ਵਾਲੇ ਲੋਹੇ ਦਾ ਤੇ ਹੁਣ ਵਾਲੇ ਲੋਹੇ ਦਾ ਵੀ ਫਰਕ।
ਹਾਂ, ਲੋਹੇ ਦਾ ਵੀ ਬਹੁਤ ਫਰਕ।
ਆਹਾ ਟਰੈਕਟਰ ਜਿਵੇਂ ਹੁਣ ਮੰਨ ਲਾ ਵੀ 1964 63 ਤੋਂ ਲੈ ਕੇ ਬਾਹਰ ਹੀ ਖੜਾ ਤੇ ਭੋਰਾ ਨਹੀਂ ਗਲਿਆ, ਤੂੰ 2 ਸਾਲ ਬਾਹਰ ਤਾਂ ਖੜਾ ਕੇ ਦੇਖ ਨਵਾਂ ਟਰੈਕਟਰ।
ਹਾਂ, ਬਾਹਰ ਹੀ ਖੜਾ। ਹੂੰ ਹੂੰ
ਆਹ ਦੇਖ ਯਾਰ ਮਗਲੈਲ ਨਵਾਂ ਹੀ ਪਿਆ ਗੁਰਮੀਤ।
ਤੂੰ ਇਹ ਹਿਸਾਬ ਲਾ ਲਾ। ਹਾਂ, ਮਗਲੈਲ ਨਵਾਂ ਪਿਆ। ਤੂੰ ਦੇਖ 25 ਸਾਲ ਹੋ ਗਏ ਇਹਨੂੰ ਖੜੇ ਨੂੰ, ਤੇ ਜੇ ਉਹੋ ਜਿਹੀ ਲੀਕਿੰਗ ਹੁੰਦੀ ਇਹ ਤਾਂ 25 ਸਾਲਾਂ ਤੇ ਤੌਂਕੇ ਤੌਂਕੇ ਨਾਲ ਖਤਮ ਹੋ ਜਾਣਾ ਸੀ।
ਹੂੰ, ਤੇ 20-25 ਸਾਲਾਂ 'ਚ ਮਗਲੈਲ ਊਂ ਵੀ ਜੰਮ ਜਾਣੇ, ਪੱਥਰ ਬਣ ਜਾਣੇ ਮਗਲੈਲ।
ਹਾਂ, ਉਹ ਆਂਦੇ ਬਾਈ 25 ਸਾਲ ਹੋ ਗਿਆ ਇਹਨੂੰ ਘਰੇ ਖੜੇ ਨੂੰ।
ਹੈਗਾ ਕੱਲਾ ਮਗਲੈਲ ਹੀ ਆਊ।
ਹਾਂ, ਨਹੀਂ ਨਹੀਂ, ਆਪਾਂ ਕਿਹੜਾ ਦੂਜਾ ਤੇਲ ਦੇਖਿਆ ਹੋਊਗਾ ਤੇਲ ਯਾਰ, ਐਡੀ ਗੱਲ ਨਹੀਂ। ਜੇ ਆ ਹੈਗਾ ਤਾਂ ਲਿਫਟ ਲੁਫਟ ਵਾਲਾ ਵੀ ਤੇਲ ਹੋਊਗਾ, ਜਾਂ ਟਾਈਮ ਪੈ ਕੇ ਖਰਾਬ ਹੋ ਜਾਂਦਾ ਉਹ ਗੱਲ ਵੱਖਰੀ ਆ।
ਇਉਂ ਕਰੋ, ਇਹਦੀ ਫਿਰ ਸਰਵਿਸ ਕਰਾਓ ਕੇਰਾਂ, ਐਂ ਕਰ ਇਹਨੂੰ ਕੇਰਾਂ ਇਹਦੇ ਟਾਇਰ ਪਵਾ ਕੇ ਇਹਨੂੰ ਚੱਲਦਾ ਕਰਕੇ।
ਹਾਂ।
ਹੂੰ ਹੂੰ ਹੂੰ, ਹਾਂ
ਓਏ ਉੱਥੇ ਹੀ ਪਵਾ ਦਾਂਗੇ ਚਾਚੂ ਟਾਇਰ, ਉਹਦੇ ਕੋਲ ਰੈਮ ਵੀ ਟੁੱਟ ਗਈ ਨਾ, ਰੈਮ ਵੀ ਨਵੇਂ ਪਾਉਣੇ ਪੈਣੇ, ਉਹ ਆਪ ਹੀ ਪਾ ਲੂਗਾ।
ਹੂੰ
ਚਲੋ ਬਈ, ਲੈ ਵੀ ਧੰਨਵਾਦ ਆ ਸੱਜਣਾ ਦਾ, ਬੜਬਰ ਵਾਲਿਆਂ ਦਾ। ਤੇ ਬੜਬਰ ਵਾਲਿਓ ਤੁਹਾਡਾ ਗਿਫਟ ਸਾਡੇ ਕੋਲੇ ਸੇਫ ਆ, ਹੈਂ ਬਾਈ।
ਹਾਂ, ਇਹਨੂੰ
ਯਾਰ ਆਹ ਸੈਂਸਰ ਜਾਂ ਕਾਹਦਾ ਲੱਗਿਆ ਪ੍ਰੀਤ? ਓਏ ਆਹ ਸੈਂਸਰ
ਇਹ ਟਰਬੋ ਇਹਦਾ ਲੈ ਕੀ ਟਰਬੋ ਆ ਇਹ।
ਲੈ ਲੈ ਲੈ
ਹਾਂ
ਯਾਰ ਪ੍ਰੀਤ, ਆਹ ਦੇਖ, ਆਹ ਸੈਂਸਰ ਕਾਹਦਾ ਇਹਦਾ? ਆਹ ਕੀ ਚੀਜ਼ ਆ ਆਹ?
ਹੂੰ
ਓਏ ਮੈਂ ਤੈਨੂੰ ਦੱਸਦਾ ਗੱਲ, ਇਹ ਨਾ ਮੱਲਾ ਜਿਵੇਂ ਨਾ ਤੇਲ ਮੁੱਕੇ ਤੋਂ ਇੱਥੇ ਇਹਦੇ ਲੱਗਿਆ ਵਾ ਜਿਹੜਾ ਬੱਤੀ ਬੁੱਤੀ ਜਗਾਉਂਦਾ ਹੋਊਗਾ, ਉਹ ਦੇਖ।
ਹਾਂ, ਖੜ ਜਾ, ਆ ਮੀਟਰ ਨੂੰ ਜਾਂਦਾ ਇਹ।
ਹਾਂ ਗੁਰਮੀਤ, ਉਵੇਂ ਹੀ ਮੀਟਰ ਤੇ ਦੱਸਦਾ ਹੋਊਗਾ ਵੀ ਇਹਦੇ ਚ ਮਗਲੈਲ ਘਟ ਗਿਆ ਕਿਵੇਂ ਆ।
ਮਗਲੈਲ ਘਟ ਗਿਆ।
ਉਹਨਾਂ ਦਿਨਾਂ 'ਚ ਪ੍ਰੀਤ ਕਰ ਗੱਲ।
ਦੋ ਸਿਲੰਡਰ ਆ।
ਹੈਂ
ਦੋ ਸਿਲੰਡਰ ਆ, ਸਹੀ ਗੱਲ ਆ।
ਇਹਨੂੰ ਬਣਾਓ, ਤਿਆਰ ਕਰੋ।
ਟੈਂਕੀ ਦੇਖ ਪੁੱਤਾਂ ਦੇ ਨੇ ਕਿੱਥੇ ਦਿੱਤੀ ਉਹ ਮੂਹਰੇ।
ਹਾਂ, ਟੈਂਕੀ ਇੱਥੇ ਦਿੱਤੀ, ਨਰੋਈ ਕਿੰਨੀ ਗੁਰਮੀਤ।
ਹੈਂ? ਹਾਂ ਯਾਰ, ਲੋਹਾ ਹੁਣ ਨੂੰ ਜੇ 25 ਸਾਲ ਦਾ ਬਾਹਰ ਖੜਾ ਉਹਨਾਂ ਦੇ।
ਟੈਂਕੀ। ਹਾਂ।
ਤੇ ਇਹਦਾ ਗਲ ਜਾਂਦਾ।
ਇਹਦਾ ਗਲ ਜਾਂਦਾ।
ਹੈਂ?
ਹਾਂ।
ਤੇ ਇਹਦਾ ਲੋਹਾ ਉਵੇਂ ਹੀ ਪਿਆ, ਇਹਦੇ ਵਿੱਚ ਰੰਗ ਆ, ਲਾਈਟਾਂ ਤੇ ਰੰਗ ਉਵੇਂ ਪਿਆ ਯਾਰ, ਜਿੱਥੇ ਜਿੱਥੇ ਰੰਗ ਬਚਿਆ ਏ ਉੱਥੋਂ।
ਹਾਂ, ਆਹ ਦੇਖ ਲਾਈਟਾਂ ਲੂਟਾਂ ਯਾਰ ਜਮਾਂ ਨਾਲ ਦੀਆਂ।
ਹਾਂ, ਨਾਲ ਦੀਆਂ ਲਾਈਟਾਂ।
ਨਾ ਵੀ ਗੱਲ ਬਣ ਗਈ ਮੱਲਾ, ਤਾਂ ਬਈ ਤੋਹਫਾ ਲਿਆਂਦਾ ਮੱਲਾ।
ਤੂੰ ਹੋਰ ਦੇਖ, ਸਟੀਅਰਿੰਗ ਚ ਢਿੱਲ ਢੁੱਲ ਜਮਾ ਨਹੀਂ।
ਤੇ ਆਹ ਲੱਦਿਆ ਕਿਵੇਂ ਸੱਚ ਆਹਾ?
ਲੱਦਿਆ ਇਹ ਹਾਈਡਰੇ ਨਾਲ ਲੱਦ ਕੇ ਲਿਆਂਦਾ।
ਹੈਂ?
ਹਾਈਡਰੇ ਨਾਲ ਲਿਆਂਦਾ ਲੱਦ ਕੇ।
ਆਹੋ, ਮੈਂ ਕਿਹਾ ਚੜਿਆ ਬੜਾ ਬਿਨਾਂ ਟਾਇਰਾਂ ਟੂਰਾਂ ਤੋਂ ਬਈ।
ਹਾਂ, ਕਿਉਂ ਬਈ ਪੀਤਾ, ਦੇਖ ਆਪਣਾ ਜਾਨਵਰ।
ਦੇਖੋ ਪੀਤੇ ਜਾਨਵਰ ਦੇਖ।
ਹਾਂ,
ਹੈਂ, ਇਹ ਮਿਸਤਰੀ ਸੱਦ ਲੈ ਸੂਤ ਕਰਨ ਵਾਸਤੇ,
ਇਹ ਮਿਸਤਰੀ ਸੱਦਿਆ, ਇਹ ਬਿਜਲੀ ਦਾ ਕੰਮ ਕਰਨਗੇ ਸਾਰਾ ਇਹਦਾ।
ਰਿਪੇਅਰ ਕਰਨ ਵਾਸਤੇ। ਬਾਈ ਕੀ ਹਾਲ ਆ?
ਹਾਂ, ਇਹ ਲਾਈਟਾਂ ਲੂਟਾਂ ਦਾ ਬਿਜਲੀ ਦਾ ਕੰਮ ਸਾਰਾ ਇਹਨਾਂ ਨੇ ਕਰਨਾ ਇਹਦਾ।
ਇਉਂ ਕਰ, ਇਹ ਤੇ ਲੜੀਆਂ ਲਾ ਦੇ ਪੀਤੇ।
ਲਾ ਦਿੰਦੇ ਜੀ।
ਯਾਰ ਤੂੰ ਜਾਨਵਰ ਦੇਖ ਯਾਰ।
ਹਾਂ, ਹੈ ਇਹ
ਇਹ ਕਿੱਧਰੋਂ ਸੱਪ ਕੱਢ ਲਿਆ?
ਮੈਂ ਤੈਨੂੰ ਉਹੀ ਦੱਸਦਾ, ਮੈਂ ਪਹਿਲਾਂ ਬਾਈ ਨੂੰ ਪੁੱਛਿਆ, ਇਹ ਨਾ ਬੜਵਰ ਸੀਗਾ ਕਿਸੇ ਬੰਦੇ ਕੋਲੇ, ਤੇ ਉਹ ਨਾ ਬੜਵਰ ਨਾ ਬੰਦਾ ਮਤਲਬ ਸੀਗਾ, ਵਿਆਹਿਆ ਨਹੀਂ ਸੀ, ਬਜ਼ੁਰਗ ਹੋ ਗਿਆ।
ਯਾਰ ਤੂੰ ਪੁੱਛ ਨਾ।
ਠੀਕ।
ਉਹ 20-25 ਜਦੋਂ ਕੰਮ ਕਰਨ ਨੂੰ ਹਟ ਗਿਆ, ਉਹਨੇ 20 ਸਾਲ ਇਹ ਖੜਾ ਰਹਿਣ ਤਾ। ਉਦੋਂ ਬਾਅਦ ਉਹ ਨਾ ਇਹਨੂੰ ਦੇਖ ਕੇ ਹੀ ਜਿਉਂਦਾ ਰਿਹਾ, ਇਹਦੇ ਕੋਲੇ ਕਾਲੇ ਐ ਨਿੱਤ ਜਾਂਦਾ ਸੀ, ਗੇੜਾ ਮਾਰਦਾ ਸੀ, ਪਰ ਇਹ ਟਰੈਕਟਰ ਖੜਾ ਸੀ, ਹਵਾ ਹੁਵਾ ਨਿਕਲ ਗਈ। ਉਹ ਆਪਦੇ ਭਾਈਆਂ ਨੂੰ ਕਹਿੰਦਾ ਵੀ ਜਦੋਂ ਮੈਂ ਮਰ ਗਿਆ ਨਾ, ਇਹ ਵੱਢਣ ਵਾਲੇ ਨੂੰ ਨਾ ਦਿਓ, ਕਿਸੇ ਚੰਗੇ ਕਦਰਦਾਨ ਬੰਦੇ ਨੂੰ ਦੇ ਦਿਓ।
ਮੋਹ ਸੀ ਉਹਦਾ।
ਠੀਕ ਹੈ ਕਿ ਨਹੀਂ? ਉਹਦੀ ਜਦੋਂ ਮੌਤ ਹੋ ਗਈ, ਉਹਦੇ ਭਾਈਆਂ ਨੇ ਫਿਰ ਤੂੰ ਦੇਖ ਹੌਲੀ ਹੌਲੀ ਪਹੁੰਚ ਕਰਕੇ ਆਪਾਂ ਨੂੰ ਦਿੱਤਾ।
ਹਾਂ, ਉਹ ਮੁੰਡੇ ਵੀਡੀਓ ਬੂਡੀਓ ਦੇਖਦੇ ਸੀ, ਦਾਦੇ ਨੂੰ ਦੱਸਦੇ ਸੀ, ਉਹਨਾਂ ਦਾ ਯਾਰ ਇਹੋ ਜਿਹੇ ਬੰਦਿਆਂ ਨੂੰ ਕਿਸੇ ਨੂੰ ਦਿਓ ਵੀ ਜਿਹੜੇ ਬੰਦੇ ਆਏ ਇਹਨੂੰ
ਠੀਕ ਹੈ।
ਹਾਂ, ਵੀ ਦੇ ਕੇ ਪੂਰਾ ਮੁੱਲ ਲਿਆਂਦਾ, ਪੂਰਾ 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 ਮੁੱਲ ਦਿੱਤਾ ਫੁੱਲ, ਮਤਲਬ ਕਵਾੜ ਨਾਲੋਂ ਕਈ ਗੁਣਾ ਵੱਧ ਦਿੱਤਾ,
ਰੱਖਣ ਗਾਂ ਉਹਨਾਂ ਦੇ ਜਵਾਕਾਂ ਨੂੰ ਵੀ। ਹਾਂ, ਫੁੱਲ ਮੁੱਲ ਦਾ। ਹਾਂ
ਠੀਕ ਹੈ ਜੀ।
ਪਰ ਦਿੱਤਾ ਉਹਨਾਂ ਨੇ ਕਦਰਦਾਨ ਨੂੰ, ਵੱਢਣ ਵਾਲਿਆਂ ਨੂੰ ਨਹੀਂ ਦਿੱਤਾ। ਹੈਂ, ਉਹ ਕਹਿੰਦੇ ਯਾਰ ਸਾਡੇ ਬੰਦੇ ਦੀ ਨਿਸ਼ਾਨੀ ਆ, ਤੁਸੀਂ ਤਿਆਰ ਕਰਾ ਲਓ। ਐਵੇਂ ਗੱਲ ਹੋਈ।
ਬਣ ਵੀ ਇਹਨੇ ਵਧੀਆ ਜਾਣਾ ਪਰ।
ਹਾਂ,
ਹਾਂ, ਤੇ ਉਹਨੇ ਹੜੰਬੇ ਹੜੰਬੇ ਤੇ ਲਾ ਕੇ ਜਾਣੀ ਦਾ ਪੂਰਾ ਚਲਾਇਆ ਵਾ ਟਰੈਕਟਰ।
ਫੁੱਲ ਕੰਮ ਲਿਆ ਵਾ ਇਹ ਤੋਂ।
ਐਂ ਆ ਇਹਦਾ ਕੇਸ। ਹੈਂ,
ਹੁਣ ਆਪਾਂ ਇਹਨੂੰ ਕਰਦੇ ਹਾਂ, ਕੱਲ੍ਹ ਨੂੰ ਛੱਡ ਕੇ ਆਉਂਦੇ ਹਾਂ ਤੇ ਫੇਰ ਇਹਨੂੰ 15-20 ਦਿਨਾਂ ਚ ਕੇਰਾਂ ਆਈਂ ਚੱਲਦਾ ਕਰ ਲੈਣਾ। ਰੰਗ ਇਹਨੂੰ ਕਰਾਵਾਂਗੇ ਠਹਿਰ ਕੇ, ਕੇਰਾਂ ਚੈੱਕ ਹੋ ਜੋ, ਲੀਕਿੰਗ ਸ਼ੀਕਿੰਗ ਦਾ ਪਤਾ ਲੱਗ ਜੋ।
ਕੇਰਾਂ ਚੈੱਕ ਹੋ ਜੂ ਲੀਕ ਲੂਕ ਦਾ।
ਸਹੀ ਹੈ।
ਛੱਡਾਂਗੇ ਇਹਨੂੰ ਫਿਰ ਤਕੜਾ ਕਰੜਾ ਕਰਕੇ।
ਤੇ ਆਹ ਤੇਲ ਕੱਢਣ ਨੂੰ ਗੁਰਮੀਤ ਆਹ ਦਿੱਤੀ ਲੈ ਥੱਲੇ।
ਨਹੀਂ ਨਹੀਂ, ਇਹ ਟੈਂਕੀ ਚ ਡੀਜ਼ਲ ਸਿੱਧੂ ਹੀ ਆ।
ਨਹੀਂ, ਇਹ ਤੇਲ ਕੱਢਣ ਨੂੰ ਨਹੀਂ, ਇਹ ਅਸਲ ਦੇ ਵਿੱਚ ਨਾ ਆਹ ਡੀਜ਼ਲ ਇੱਥੇ ਲੱਗੂਗੀ ਇਹ ਪੈਪ।
ਇਹ ਵਾਪਸੀ ਆ ਪੰਪ ਤੋਂ।
ਅੱਛਾ, ਵਾਪਸੀ
ਹਾਂ, ਆਹ ਤੇਲ ਟੈਂਕੀ ਚੋਂ ਆਉਂਦਾ ਏ ਇੱਥੇ।
ਇਹਦੀ ਟੈਂਕੀ ਮੂਹਰੇ
ਨਹੀਂ, ਆਹ ਵਾਪਸੀ, ਆਹ ਵਾਪਸੀ ਆ, ਆਹ ਵਾਪਸੀ ਆ, ਇੱਥੋਂ ਤੇਲ ਆਉਂਦਾ।
ਮੈਂ ਕਹਿੰਦਾ ਇਹ ਵਾਪਸੀ ਆ, ਇਹ ਆ ਸਪਲਾਈ ਆ।
ਇੱਥੇ ਫਿਲਟਰ ਲੱਗੂਗਾ ਵਿਚਾਲੇ।
ਹਾਂ, ਨਹੀਂ ਫਿਲਟਰ ਤਾਂ ਆ ਗਏ ਪ੍ਰੀਤ,
ਓਏ ਇਹ ਨਾ ਕੁਛ ਨਹੀਂ ਟੁੱਟਿਆ ਗੁਰਮੀਤ, ਟੁੱਟਿਆ ਕੁਛ ਨਹੀਂ।
ਇਹ ਰਬੜ ਵਾਲੀ ਪੈਪ ਚੜਨ ਵਾਲੀ ਆ।
ਇੱਥੋਂ ਆ ਰਬੜ ਵਾਲੀ ਚੜਨ ਵਾਲੀ ਆ, ਇਹਨੂੰ ਹੀ ਚੜਨ ਵਾਲੀ ਆ।
ਓਏ ਫਿਲਟਰ ਲੱਗੂ ਵਿਚਾਲੇ, ਸਿੱਧੀ ਹੈ ਤਾਂ ਟੈਂਕੀ ਤੋਂ।
ਹਾਂ,
ਮੈਂ ਤਾਂ ਨਾ ਮਾਰੋ ਚਾਰ ਪੰਪ ਇਹਦੇ, ਦੇਖੋ ਸਟਾਰਟ ਕਰਕੇ ਇਹਨੂੰ।
ਇਹ ਤਾਂ ਮੈਂ ਨਾ ਤੇਲ ਚ ਪਾ ਕੇ 5 ਲੀਟਰ ਜੇ ਪੰਪ ਮਾਰਨਾ ਹੋਵੇ, ਕਰੜੀ ਕਰਕੇ ਪੁਲੀ ਸਿੱਟ ਕੇ ਚਾਹ ਚੁ ਪੀ ਕੇ ਪਹਿਲੀ ਪੁਲੀ ਤੇ ਉੱਠੇ ਹੈ। ਇਹ ਟਰਾਲੀ ਚ ਆਏ ਆਏ ਕਰੂ ਪੁੱਤਾਂ ਦਾ ਹੈ।
ਸਹੀ ਗੱਲ ਆ।
ਹਾਂ, ਜੇ ਕਿਤੇ ਜੈਕ ਲਾ ਕੇ ਮੂਹਰੋਂ ਚੱਕ ਕੇ ਪੁਲੀ ਪੈਂਦੀ ਕੱਲੀ ਕਰਕੇ, ਤੇ ਮੈਨੂੰ ਪਤਾ ਹੈ ਐਂ ਉੱਠ ਖੜਨਾ ਇਹਨੇ ਪੁੱਤਾਂ ਦੇ।
ਤੇ ਮੈਨੂੰ ਇੰਨਾ ਪਤਾ ਵੀ 855 ਨੂੰ ਦਬਕੇ ਮਾਰੂ ਵਿੱਚ ਖੜਾ,
ਦਬਕੇ ਮਾਰੂ। ਹਜੇ ਤਾਂ ਆਪਾਂ ਨੂੰ ਇਹਦਾ ਗੇਅਰਾਂ ਦਾ ਨਹੀਂ ਪਤਾ, ਸਟਾਰਟ ਕਰ ਲਗੇ ਗੇਅਰ ਪਿਆ ਵਿਆ ਹੋਵੇ, ਧੱਕੇ ਮਾਰੀ ਜਾਵੇ ਟਰਾਲੀ ਨੂੰ।
ਇਹ ਬੰਦ ਵੀ ਨਹੀਂ ਹੋਣਾ।
ਗੇਅਰ ਮਸਾਂ ਕੱਢੇ ਤਾਂ ਬੰਦੇ ਗਾਂਹ ਦੀ ਗਾਂਹ ਲੱਭ ਕੇ ਲਿਆਂਦੇ ਬਈ ਬਾਈ ਉਹ ਇਹ ਤਾਂ ਰਿੜੇ ਨਾ।
ਹਾਂ, ਗੇਅਰ ਨਹੀਂ ਨਿਕਲਿਆ ਹਨਾ। ਹਾਂ
ਫੇਰ ਉਹ ਕਿਸੇ ਬੰਦੇ ਨੇ ਪਤਾ ਨਹੀਂ ਕਿੱਥੋਂ ਨਿਊਟਰਲ ਕਰਿਆ, ਇਹ ਤਾਂ ਬਾਹਲੇ ਗੇਅਰ ਆ, ਚੇਂਜਰ ਚੂੰਜਰ ਲੱਲੇ ਭੱਬੇ।
ਹਾਂ
ਫਿਰ ਉਹਨੇ ਨਿਊਟਰਲ ਕਰਿਆ ਉਹਦਾ, ਹੁਣ ਕਿਤੇ ਹੱਥ ਨਾ ਮਾਰ ਬੈਠੋ ਇਹਨੂੰ, ਆਏਂ ਰੇੜੇ ਚੱਲੋ।
ਫੇਰ ਪੈ ਗਿਆ ਵੀ, ਫੇਰ ਪੈ ਗਿਆ ਲੋਪੋ ਤੋਂ ਪਿੱਛੇ ਨੂੰ ਮੁੜੋ, ਕੋਈ ਗੱਲ ਉਹੋ ਜਿਹਾ ਗੇਅਰ ਪੈ ਗਿਆ ਇਹਦਾ।
ਹਾਂ,
ਹਾਂ
ਆਹੋ, ਸਟਾਰਟ ਹੀ ਹੋ ਜਾਵੇ ਇਹੋ ਜਿਹਾ ਹੈ।
ਹਾਂ
ਫੋਨ ਦਾਣ ਪੂਰੇ ਲੱਗਿਆ ਪਰਲੇ ਪਾਸੇ ਵੀ ਹਨਾ।
ਫਿਲਟਰ ਫੁਲਟਰ ਵਾਲੇ ਤਾਂ ਨਹੀਂ ਪੂਰਾ ਵਧਗਾ ਯਾਰ ਕਿਤੋਂ ਕੋਈ ਹੈ ਯਾਰ। ਤੂੰ ਦੇਖ 25 ਸਾਲ ਇਹ ਬਾਹਰ ਖੜਾ ਰਿਹਾ ਤੇ ਇਹ ਗਲ ਜਾਂਦਾ ਹੈ।
ਲੋਹਾ ਬਾਹਲਾ ਚੰਗਾ।
ਗਲਿਆ ਨਹੀਂ ਲੋਹਾ ਚੰਗਾ।
ਲੋਹਾ ਲਾਹਾ ਹੁਣ ਤੂੰ ਦੇਖ, ਪੁਰਾਣਾ ਲੋਹਾ ਪੁਰਾਣਾ ਹੀ ਹੁੰਦਾ। ਆਹ ਦੇਖ ਲੈ, ਆਹਾ ਭੈਣ ਇਹੋ ਜਿਹੀਆਂ ਹੁਣ ਹੈਗੀਆਂ ਦੂਜੇ ਟਾਈ ਰਾਡ ਜੇ ਆਹ ਹੈਂ।
ਹੂੰ ਹੂੰ ਓਕੇ ਆ, ਮੰਨ ਲਓ ਦਿਖਾਵਾਂਗੇ ਤੁਹਾਨੂੰ ਤਿਆਰ ਕਰਕੇ।